ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਪ੍ਰਭ ਦੇ ਕੋਲ। ਸੋ ਦੋਸਤੋ, ਪੱਟੀ ਸ਼ਹਿਰ ਤੋਂ ਤਕਰੀਬਨ ਜੇਕਰ ਦੂਰੀ ਦੀ ਗੱਲ ਕਰ ਲਈਏ ਤੇ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ, ਤੇ ਸਰਾਲੀ ਸਰਹਾਲੀ ਕਲਾਂ ਜਿਹੜੀ ਬਿਲਕੁਲ ਵੱਡੀ ਸਰਹਾਲੀ ਆ, ਉੱਥੋਂ ਵੀ ਤਕਰੀਬਨ ਕੋਈ ਚਾਰ ਕਿਲੋਮੀਟਰ ਦੀ ਦੂਰੀ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਆ। ਸ਼ਖਰੀ ਪਿੰਡ ਬਿਲਕੁਲ ਨਜ਼ਦੀਕ ਆ ਪਿੰਡ ਸਰਾਲੀ ਮੰਡ ਦੇ। ਸੋ ਵੀਰ ਪ੍ਰਭ ਦੇ ਕੋਲ ਦੋਸਤੋ ਆਏ ਆ ਤੇ ਬਿਲਕੁਲ ਸੇਲ ਪਰਚੇਜ ਦਾ ਕੰਮ ਆ। ਵਿਕਰੀ ਵਾਲੇ ਪਸ਼ੂ ਜਿਹੜੇ ਆ ਇਸ ਘਰੇ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ। ਅੱਜ ਇਸ ਕਵਰੇਜ ਵਿੱਚ ਚਾਰ ਵਹਿੜਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਚਾਰ ਵਹਿੜਾਂ ਦਿਖਾਉਣੀਆਂ ਨੇ। ਇੱਕ ਗੱਬਣ ਬਿਲਕੁਲ ਤਿਆਰੀ ਤੇ ਆ, ਇੱਕ ਵਹਿੜ ਬਿਨ ਬੱਚੇ ਤੋਂ ਆ, ਤਾਜ਼ੀ ਸੂਈ ਆ, ਤੇ ਦੋ ਗੱਬਣ ਦੇ ਵਿੱਚ ਆ, ਤੋਕੜ ਗੱਬਣ ਵਹਿੜਾਂ ਨੇ ਦੋ। ਇੱਕ ਚੈੱਕ ਪਾਸ ਆ ਤੇ ਇੱਕ ਹਜੇ ਚੈੱਕ ਪਾਸ ਨਹੀਂ ਹੋਈਗੀ। ਬਾਕੀ ਵੇਰਵਾ ਆਪਾਂ ਪੂਰਾ ਵੀਰ ਪ੍ਰਭ ਤੋਂ ਲੈ ਲਾਂਗੇ। ਸੋ ਕਿੰਨੇ ਕੁ ਦਿਨਾਂ ਦੀ ਜਿਹੜੀ ਗੱਬਣ ਆ ਚੈੱਕ ਪਾਸ ਵਿੱਚ ਆਉਂਦੀ ਆ ਜਾਂ ਕਿੰਨੇ ਦਿਨ ਹਜੇ ਹੋਰ ਪੈਂਡਿੰਗ ਆ। ਸੋ ਅੱਜ ਦੋਸਤੋ ਛੱਬੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਮਾਰਨਿੰਗ ਦਾ ਦਸ ਕੁ ਵਜੇ ਦਾ ਹੈ ਜੀ। ਸੋ ਐਨੀਮਲ ਜਿੰਨੇ ਦਿਖਾਉਣੇ ਆ ਦੋਸਤੋ, ਸਾਰਿਆਂ ਦੀ ਨਿਰਖ ਪਰਖ ਤਸੱਲੀ ਘਰ ਆਣ ਕੇ ਕਰ ਲਿਓ। ਆਓ ਕਰਦੇ ਆ ਡਿਟੇਲ ਸਾਂਝੀ, ਪੁੱਛ ਲੈਂਦੇ ਆ ਵੀਰ ਪ੍ਰਭ ਤੋਂ। ਸਭ ਤੋਂ ਪਹਿਲਾਂ ਵੀਰ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਪ੍ਰਭ, ਚਾਰ ਪਸ਼ੂ ਅੱਜ ਵਿਕਾਊ ਆ।
ਹਾਂਜੀ ਹਾਂਜੀ, ਚਾਰ ਵਾ ਹੈਗੇ, ਪੰਜ ਹੀ, ਮੱਝ ਵੇਚ ਗਈ ਆ।
ਮੱਝ ਵੀ ਪਰਲੇ ਪਾਸੇ ਖੜੀ ਸੀ, ਸੇਲ ਹੋ ਗਈ ਆ?
ਹਾਂਜੀ ਹਾਂਜੀ, ਹੋ ਗਈ।
ਠੀਕ ਆ ਜੀ।
ਹਾਂਜੀ।
ਸੂਈ ਸਵਾਈ ਸੀ ਕਿ ਗੱਭਣ ਸੀ?
ਸੂਈ ਸੂਈ ਤਾਜੀ, ਰਾਤ ਦੀ ਸੂਈ।
ਠੀਕ ਹੈ ਜੀ, ਚਲੋ ਵਧੀਆ ਹੋ ਗਿਆ।
ਹਾਂਜੀ ਹਾਂਜੀ।
ਵੈਸੇ ਪੰਜ ਪਸ਼ੂ ਸੀ ਅੱਜ ਹਨਾ?
ਹਾਂਜੀ ਹਾਂਜੀ ਹਾਂਜੀ, ਪੰਜ।
ਠੀਕ ਹੈ, ਚਾਰ ਵਹਿੜਾਂ ਦਿਖਾਉਣੀਆਂ ਫਿਰ ਅੱਜ।
ਹਾਂ, ਚਾਰ ਵੜਾ ਨਿੱਕੇ ਨਿੱਕੇ ਮੁੱਲ ਕਰਨੇ।
ਮੈਂ ਨਾ ਗੱਲ ਹੀ ਕੋਈ ਨਹੀਂ,
ਹਾਂਜੀ, ਨਵੇਂ ਸਾਲ ਦੀ ਆਫਰ ਹੀ ਹੈ।
ਨਵੇਂ ਸਾਲ ਦੀ ਆਫਰ ਆ।
ਹਾਂਜੀ ਹਾਂਜੀ।
ਚਲੋ ਜੀ,
ਅਸਲੋਂ ਨਿੱਕੇ ਨਿੱਕੇ, ਜਿਹੜਾ ਰਹਿ ਗਿਆ ਰਹਿ ਗਿਆ ਅੱਜ।
ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਵੀਰਾਂ ਦਾ ਵੀ ਬਿਲਕੁਲ ਛੋਟੇ ਛੋਟੇ ਨਿੱਕੇ ਨਿੱਕੇ ਮੁੱਲ ਕਰਨੇ ਆ ਤੇ ਚਾਲੀ ਦੇ ਅੰਦਰ ਬਾਹਰ ਜਿਹੜਾ ਪੜਤਾ ਹੋਊਗਾ, ਤੇ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ, ਉਹ ਗੱਲਬਾਤ ਹੋਣੀ ਆ।
ਚਾਲੀ ਤੋਂ ਨਹੀਂ ਟੱਪਣਾ।
ਬਾਕੀ ਕਰ ਲੈਂਦੇ ਆ ਡਿਟੇਲ ਸਾਂਝੀ ਨਾਲ ਦੀ ਨਾਲ, ਪਸ਼ੂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਅੱਛਾ ਵੀਰ ਪ੍ਰਭ, ਇੱਥੋਂ ਆ ਜਾਓ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ। ਇਹ ਵੈੜ ਕਿੰਨਵਾਂ ਸੂਆ ਅੱਗੇ ਸੂੰਦੀ ਆ?
ਹਾਂਜੀ। ਆ ਇਹਨੇ ਤੀਜਾ ਸੂਆ ਸੂਣਾ ਵਾ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਕਹਿਣ ਨੂੰ ਦੂਜਾ ਕਹਿ ਲਈਏ, ਪੱਕਾ ਤੀਜਾ ਸੂਆ ਸੂਣਾ ਵਾ।
ਹੂੰ
ਤੇ ਦੁੱਧ ਪੰਦਰਾਂ ਸੋਲਾਂ ਕਿਲੋ ਦੀ ਮਾਨਕ ਤੇ ਸਾਂਭੀ ਨਹੀਂ ਕਿਸੇ ਨੇ, ਜਿਹੜੀ ਗੱਲ ਕਰਨ ਵਾਲੀ ਆ।
ਹੂੰ ਹੂੰ
ਸਾਂਭੀ ਘੱਟ ਕਿਸੇ ਨੇ। ਬਾਕੀ ਥਣ ਥੁਣ ਐ ਬਹੁਤ ਲੱਗ ਵਿਰਲਾਂ ਦੇ ਲੱਗਾ।
ਆ ਲਓ ਜੀ।
ਆਵੇ ਚੱਡੇ ਨਾੜਾ ਨੂੜਾ ਐ ਬਿਜਲੀ ਘਰ ਹੀ ਬਣਿਆ ਉਹਦੇ।
ਹੂੰ ਲਓ ਜੀ।
ਹਾਂ।
ਲਓ ਵੀ ਦੋਸਤੋ, ਵੈੜ ਵੀਰਾਂ ਦਾ ਵੀ ਥੋੜੀ ਜੀ ਨਰਮ ਜੀ ਸੇਵਾ ਦੇ ਵਿੱਚੋਂ ਆਈ ਆ, ਤੇ ਜਿੱਥੋਂ ਵੀ ਆਈ ਆ ਸਾਂਭੀ ਸੂੰਬੀ ਨਹੀਂ ਕਿਸੇ ਵੀਰ ਨੇ, ਥੋੜੀ ਜਿਹੀ ਘੱਟ ਸੰਭਾਲ ਦੇ ਵਿੱਚੋਂ ਆਈ ਆ। ਸੂਆ ਤੀਜਾ ਤੇ ਦਿਨ ਪ੍ਰਭ ਕਿੰਨੇ, ਹਫਤੇ ਦਸ ਦਿਨ ਲੈ ਜੂ ਅਜੇ?
ਨਹੀਂ, ਚਾਰ ਪੰਜ ਦਿਨ ਹੀ ਲਊਗੀ।
ਚਾਰ ਪੰਜ ਕੁ ਦਿਨ ਦਾ ਸਮਾਂ ਲਊਗੀ। ਠੀਕ ਆ, ਆਹ ਕਰੋ ਚੈੱਕ ਜੀ।
ਹਾਂਜੀ, ਤਿਆਰ ਹੀ ਹੈ ਗਾਂ।
ਸੋ ਚਾਰ ਪੰਜ ਦਿਨ ਦਾ ਸਮਾਂ ਦੋਸਤੋ ਹਜੇ ਕੱਢਦੀ ਆ ਤੇ ਢਿੱਲਾਂ ਢੁੱਲਾਂ ਲੇਵੇ ਦੇ ਵਿੱਚ ਦੋਸਤੋ ਕਾਫੀ ਆ। ਬਾਕੀ ਜੋ ਕੁਛ ਆ ਤੁਹਾਡੇ ਸਾਹਮਣੇ ਦਿਖਾ ਦਿੰਨੇ ਆਪਾਂ। ਆਹ ਦੇਖੋ ਜੀ, ਆਹ ਕਰੋ ਚੈੱਕ।
ਠੰਡੀ ਤੇਰੀ ਬਹੁਤ ਵਾ ਆਵੇ, ਐ ਢਿੱਲਾਂ ਕੱਢ ਕੇ ਸੂ ਪੂਰੀ।
ਹਾਂ, ਤੇ ਆਹ ਜਿਹੜੀ ਫੇਸ ਕੁਆਲਿਟੀ ਤੋਂ ਆ ਮੂੰਹ ਮੱਥਾ ਜਿਹੜਾ ਆ ਤੁਸੀਂ ਦੇਖ ਲਓ। ਸੂਆ ਤੀਜਾ ਅੰਗ ਕੇ ਕੋਈ ਵੀਰ ਸੌਦਾ ਕਰ ਸਕਦਾ।
ਥਣ ਬਹੁਤ ਸੋਹਣਾ ਲੱਗਾ ਸਵਾਦੀ।
ਹਾਂ, ਲਓ ਜੀ, ਠੀਕ ਆ। ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਨਾਰਮਲੀ ਪਹਿਲਾਂ ਜ਼ਿਕਰ ਕਰਤਾ, ਥੋੜੀ ਜਿਹੀ ਘੱਟ ਸਾਂਭ ਸੰਭਾਲ ਦੇ ਵਿੱਚੋਂ ਦੋਸਤੋ ਪਸ਼ੂ ਕਈ ਨਿਕਲਦੇ ਆ, ਥੋੜਾ ਜਿਹਾ ਲਿੱਸੇਪਣ ਦੇ ਵਿੱਚ ਤੁਹਾਨੂੰ ਮਹਿਸੂਸ ਹੋਊਗੀ। ਬਾਕੀ ਅੱਗੇ ਜਿਹੜਾ ਕੋਈ ਵੀਰ ਟਿਕਾ ਕੇ ਸੇਵਾ ਕਰ ਗਿਆ।
ਬਾਕੀ ਨਾ ਸੂਸ ਆ ਵੀਰ ਮੁੜ ਕੇ ਫੱਬ ਜਾਣੀ ਆ।
ਹੂੰ
ਸੂਸ ਆ ਨਾ ਕੋ ਪੁੜੇ ਪਾੜੇ ਚੁੱਕ ਜਾਣੇ ਆ ਤੇ ਥੋੜੀ ਫੱਬ ਜੂਗੀ।
ਹਾਂ, ਬਿਲਕੁਲ ਜੀ ਬਿਲਕੁਲ। ਆਹ ਲਓ।
ਹੁਣ ਵੀ ਜਿੰਨੇ ਜੋਗੀ ਹੈਗੀ ਆ। ਹਾਂ ਵੇਖ ਲਓ ਪੂਰਾ ਅੱਗੇ ਨੂੰ ਇਹਦੇ ਓਨਾ ਪਛਾਣ ਨੂੰ ਲੇਵਾ।
ਹੂੰ
ਦੁੱਧ ਪੰਦਰਾਂ ਸੋਲਾਂ ਕਿਲੋ ਦੀ ਮਾਲਕਣ ਵਾ।
ਹੂੰ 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 ਲਓ ਜੀ, ਕਰੋ ਚੈੱਕ।
ਹਾਂਜੀ ਹਾਂਜੀ। ਠੰਡੀ ਧੀਰੀ ਬਹੁਤ ਵਾ।
ਹਾਂ, ਨਹੀਂ ਸਲਾਗਾ ਪੂਰੀ ਸੀਲ ਸਾਊ ਆ।
ਹਾਂਜੀ ਹਾਂਜੀ।
ਤੇ ਕੀ ਪ੍ਰਭ ਇਹਦਾ ਮੁੱਲ ਕੀ ਕਰਾਂਗੇ ਆਪਾਂ?
ਮੁੱਲ ਕਰਨ ਨੂੰ ਜੋ ਮਰਜ਼ੀ ਕਰ ਲਏ, ਜਿੱਡੀ ਵੈੜ ਵਾ ਤੇ ਥੋੜੀ ਜੰਮੀ ਪਲੀ ਹੁੰਦੀ ਤੁਹਾਨੂੰ ਪਤਾ ਪੰਜਾਹ ਪਚਵੰਜਾ ਦੀ।
ਹੂੰ ਹੂੰ
ਮੁੱਲ ਚਾਲੀ ਕਰਦੇ, ਪੈਂਤੀ ਚ ਮਾਨਤਾਨ ਕਰ ਦਾਂਗੇ।
ਪੈਂਤੀ ਚੋਂ ਮਾਨਤਾਨ ਤੇ ਤਿੱਪਣ ਤੁੱਪਣ ਚਾਰੇ ਥਣ।
ਓਕੇ ਓਕੇ।
ਠੀਕ ਹੈ ਵੀਰ।
ਹਾਂਜੀ, ਦੋ ਛੱਡਣਾ ਪੂਰੇ ਤੇਤੀ ਦੀ ਦੇ ਦਾਂ, ਵਿੱਚ ਛੋੜ ਛਾੜੀ ਹੋਊਗੀ।
ਤੇਤੀ ਦੀ।
ਹਾਂਜੀ, ਗਾਂ ਵੇਚਣੀ ਹੋਵੇ ਅਠੱਤੀ ਸੈਂਤੀ ਦੀ ਵੈੜ ਵੇਚਦੀ ਆ। ਸੂ ਕੇ ਚਾਲੀ ਤੋਂ ਬਾਹਰ ਵਾ।
ਹੂੰ ਬਸ ਸੂਣ ਤੋਂ ਬਾਅਦ ਹੀ ਚਾਹੇ ਤਿਆਰ ਹੋਈ ਵੀ।
ਹਾਂਜੀ ਹਾਂਜੀ, ਸੂ ਕੇ ਚਾਲੀ ਦੀ ਵੇਚ ਦਈਏ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਤੇਤੀ ਹਜ਼ਾਰ ਦੀ ਇਹ ਜਿਹੜੀ ਆ ਲੈ ਤੇ ਹੋ ਜੂਗੀ। ਸੋ ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਲਈ ਹੈ, ਆਣ ਕੇ ਆਪਦੀ ਤਿੱਪ ਕੇ ਤੁਸੀਂ ਤਸੱਲੀ ਕਰ ਲਿਓ।
ਆਹ ਪਿੱਛੋਂ ਲੈ ਵਿਖਾ ਦਿਓ ਇੱਕ
ਠੀਕ ਆ। ਆ ਲਓ,
ਵਿਰਲਾ ਵਿਰਲਾ ਬਹੁਤ ਹੋਣਾ ਜੇ,
ਆ ਕਰੋ ਚੈੱਕ।
ਇਹ ਢਿੱਲਾਂ ਹੀ ਬਹੁਤ ਵਾ।
ਹੂੰ ਨਹੀਂ ਚੰਗੀ ਓਵਰਆਲ ਜਿੰਨੀ ਆ, ਰੇਟ ਭਾਪੜ ਦੇ ਨਾਲ ਬਹੁਤ ਮੇਲ ਖਾਂਦਾ, ਜਾਇਜ਼ ਆ ਜਿੰਨੀ ਵੀ ਆ।
ਹਾਂਜੀ
ਅੱਛਾ ਪ੍ਰਭ, ਜਿਹੜੀ ਅਗਲੀ ਵੈੜ ਇਹ ਆਪਣੇ ਕੋਲ, ਇਹ ਸੂਏ।
ਹਾਂਜੀ। ਆਹ ਸੂਗਾ ਦੂਜਾ ਸੂਈ, ਮੂੰਹੋਂ ਛਿੱਗੀ ਆ।
ਹੂੰ ਲਓ ਜੀ, Jersey cross.
ਹਾਂਜੀ, ਆ ਜਰਸੀ ਨਾਲ ਕ੍ਰਾਸ ਆ ਗਈ ਆ। ਹਾਂ, ਐਚ ਐਫ ਤੇ ਜਰਸੀ ਨਾਲ।
ਅੱਛਾ ਜੀ।
ਹਾਂਜੀ।
ਲਓ ਦੋਸਤੋ, ਐਚ ਐਫ ਜਰਸੀ ਦਾ ਕ੍ਰੋਸ ਆ, ਸੂਆ ਦੂਜਾ ਸੂਈ ਆ। ਦਿਨ ਕਿੰਨੇ ਕੁ ਹੋ ਗਏ ਇਹਨੂੰ?
ਦਿਨ ਇਹਨੂੰ ਸੂਈ ਨੂੰ ਬਾਰਾਂ ਦਿਨ ਹੋ ਗਏ। ਵੀਡੀਓ ਆਪਣੇ ਤੋਂ ਬਣੀ ਹੈਗੀ, ਜੇਰ ਪਾਉਂਦੀ ਦੀ ਵੀ ਹੈਗੀ ਆ ਤੇ ਤਾਜੀ ਸੂਈ ਆ ਤੇ ਬੱਚਾ ਗਿਆ ਮਰ ਪਰਸੋਂ ਦਾ।
ਬੱਚਾ ਪਰਸੋਂ ਮਰ ਗਿਆ ਆਪਣੇ ਕੋਲ ਹੀ।
ਹਾਂਜੀ, ਆ ਠੰਡ ਦਾ ਕਰਕੇ। ਹਾਂਜੀ ਹਾਂਜੀ, ਠੰਡ ਦਾ ਕਰਕੇ ਮਰ ਗਿਆ ਬੱਚਾ।
ਅੱਛਾ,
ਤੇ ਇਸ ਟਾਈਮ ਇਹਦੇ ਥੱਲੇ ਦੁੱਧ ਹੋਊ ਚੌਦਾਂ ਕਿਲੋ ਤੇ ਬਾਰਾਂ ਕਿਲੋ ਦੀ ਗਰੰਟੀ, ਭਾਵੇਂ ਧਾਰ ਵੀ ਨਾ ਮਰੇ ਕੋਈ।
ਬਾਰਾਂ ਕਿਲੋ, ਬਾਰਾਂ ਕਿਲੋ ਹੋਊਗਾ ਨਾ ਨੈਟ?
ਹਾਂ, ਨਹੀਂ ਨਹੀਂ, ਬਾਰਾਂ ਤੋਂ ਬਾਅਦ ਚੌਦਾਂ ਉਹਦੇ ਤੁਸੀਂ ਬਾਰਾਂ ਦੀ ਗਰੰਟੀ ਪੱਕੀ।
ਠੀਕ ਆ।
ਹਾਂ, ਭਾਵੇਂ ਕੋਈ ਘਰੇ ਜਾ ਕੇ ਚੋਲੇ ਆਪੇ।
ਲਓ ਵੀ ਦੋਸਤੋ, ਦੂਜਾ ਨੰਬਰ ਆ, ਜਰਸੀ ਐਚ ਐਫ ਕ੍ਰੋਸ ਦੇ ਵਿੱਚ ਆ। ਬਾਰਾਂ ਕੁ ਦਿਨ ਵੀਰ ਦੱਸ ਰਿਹਾ ਵੀ ਬਾਰਾਂ ਕੁ ਦਿਨਾਂ ਦੀ ਸੂਈ ਆ ਤੇ ਬੱਚਾ ਜਿਹੜਾ ਕੋਈ ਠੰਡ ਹੋਣ ਕਾਰਨ ਜਿਹੜਾ ਦੋਸਤੋ ਕੋਈ।
ਸਬੂਤ ਸਾਰੇ ਹੈਗੇ ਸੂਈ ਤਾਜੀ ਦੇ।
ਠੀਕ ਆ ਜੀ, ਆਪਣੇ ਕੋਲ ਹੈਗੇ ਮੋਬਾਈਲ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਆਹ ਵੇਖ ਲਓ ਜਰਸੀ
ਲਓ ਜੀ, ਮੋਬਾਈਲ ਦੇ ਵਿੱਚ ਪ੍ਰੂਫ ਸਾਰੇ ਹੈਗੇ ਆ, ਵੀਡੀਓ ਵੀ ਬਣਾ ਕੇ ਰੱਖੀ ਆ ਤਾਜੀ ਕਦੋਂ ਦੀ ਸੂਈ ਆ। ਸੋ ਪੂਰਾ ਵੇਰਵਾ ਤੁਹਾਨੂੰ ਮਿਲ ਜੂਗਾ।
ਬੋਦੀ ਵਾਲੀ ਵੈੜ ਵਾ।
ਠੀਕ ਆ ਜੀ। ਤੇ ਬਾਕੀ ਨਸਲ ਬਰੀਡ ਜਿਹੜੀ ਆ ਤੁਹਾਡੇ ਸਾਹਮਣੇ ਆ। ਕ੍ਰੋਸ ਅੰਗ ਦੇ ਵਿੱਚ ਵੀ ਦੋਸਤੋ ਨੂੰ ਮੰਨ ਸਕਦਾ ਕੋਈ ਵੀਰ ਐਚ ਐਫ ਤੇ ਜਰਸੀ ਦਾ ਕ੍ਰੋਸ ਪਾਣਾ। ਠੀਕ ਆ। ਤੇ ਬਾਰਾਂ ਤੋਂ ਬਾਹਰ ਜਿਹੜਾ ਦੁੱਧ ਆ, ਜਿਹੜਾ ਕੋਈ ਵੀਰ ਸੌਦਾ ਕਰਦਾ, ਚਾਹੇ ਤੁਸੀਂ ਘਰ ਆਣ ਕੇ ਚਵਾਈ ਕਰੋਗੇ ਤੇ ਬਾਰਾਂ ਤੋਂ ਬਾਹਰ ਜਿਹੜੀ ਮਿਲਕਿੰਗ ਹੋਊਗੀ ਇਹਦੀ। ਆਨਲਾਈਨ ਸੌਦਾ ਵੀਰ ਕੋਈ ਕਰਦਾ ਤੇ ਬਾਰਾਂ ਕਿਲੋ ਮੰਨ ਕੇ ਕੋਈ ਤੁਸੀਂ ਸੌਦਾ ਕਰ ਸਕਦੇ ਜੇ।
ਠੰਡੀ ਧੀਰੀ ਬਹੁਤ, ਭਾਵੇਂ ਜਿੱਥੇ ਮਰਜ਼ੀ ਬਹਿ ਜਾਓ।
ਆ ਲੈ ਬਈ। ਠੀਕ ਆ ਜੀ, ਠੀਕ ਆ। ਤੇ ਕੱਦ ਕੁੱਦ ਜਿਹੜਾ ਵੱਡੇ ਵਿੱਚ ਆ, ਜਿੱਦਾਂ ਆਪਾਂ ਨਾਰਮਲ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਵੱਛੀਆਂ ਦੇਖਦੇ ਆ, ਵੱਡੇ ਕੱਦ ਦੇ ਵਿੱਚ ਆ। ਸੋ ਆਰਡਰ ਵੀ ਜਿਹੜਾ ਬਿਲਕੁਲ ਫਿਕਸ ਆਰਡਰ ਆ। ਠੀਕ ਆ ਜੀ।
ਠੰਡੀ ਧੀਰੀ ਬਹੁਤ ਵਾ,
ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਹੀ ਨਹੀਂ।
ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਕਰਦੇ ਆ ਭਰਾ ਇਹਦਾ?
ਮੁੱਲ ਕਰਨ ਨੂੰ ਤੇ ਆ ਵੱਧ ਲਈ ਵੈੜ, ਘਾਟੇ ਵੱਧ ਹੋਣੇ ਇਹਨਾਂ ਨਾਲ ਹੀ।
ਹਾਂ ਆ ਬਸ ਬਸ ਇਸ ਤਰ੍ਹਾਂ ਹੀ ਆ, ਫਿਰ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ,
ਹੁਣ ਬੱਤੀ 'ਚ ਥੋੜ੍ਹੀ ਬਹੁਤਾ ਮਾਨਤਾਨ ਕਰਦਾ।
ਬੱਤੀ ਚੋਂ।
ਹਾਂਜੀ ਹਾਂਜੀ।
ਹਾਂ,
ਵੈੜ ਸੱਜਰ ਵਾ, ਸਬੂਤ ਸਾਰੇ ਹੈਗੇ ਆਪਣੇ ਤੋਂ।
ਅੱਛਾ ਜੀ, ਠੀਕ ਆ।
ਹਾਂਜੀ। ਜਿਹੜਾ ਬੱਚਾ ਮਰ ਗਿਆ ਉਹ ਮਗਰ ਵੱਛੀ ਸੀ।
ਪਿੱਛੋਂ ਘਰ ਘਰੋਂ ਆਈ ਹੈ ਕਿ ਵਪਾਰੀ ਕਿਸੇ ਕੋਲੋਂ ਆਈ ਆ?
ਨਹੀਂ ਨਹੀਂ, ਘਰੋਂ ਤੁਰੀ ਹੈ।
ਘਰੋਂ ਆਈ ਹੈ।
ਹਾਂਜੀ ਹਾਂਜੀ।
ਤੇ ਘਰਦਿਆਂ ਕੋਲ ਮਤਲਬ ਕਿ ਪ੍ਰੂਫ ਤੁਸੀਂ ਸੈਂਡ ਕਰਵਾਇਆ ਸੀਗਾ?
ਹਾਂਜੀ ਹਾਂਜੀ, ਪ੍ਰੂਫ ਲੈ ਲਏ ਸਾਰੇ।
ਅੱਛਾ ਅੱਛਾ, ਸਹੀ ਸਹੀ।
ਆਪਾਂ ਪਰਸੋਂ ਲਈ ਤੇ ਉਹਨਾਂ ਦੇ ਘਰੇ ਕਮਜ਼ੋਰ ਸੀ ਬੱਚਾ ਤੇ ਲੈ ਲਈ, ਤੇ ਉਹ ਜਦੋਂ ਹੁਣ ਤੁਹਾਨੂੰ ਪਤਾ ਸੌਦਾ ਹੋਇਆ ਅਗਲੇ ਮੋੜਦੇ ਨਹੀਂ।
ਹੂੰ ਹੂੰ, ਬਸ ਬਸ ਬਸ,
ਹਾਂਜੀ, ਬਿਆਨਾ ਦਿੱਤਾ ਸੀ ਉਹਨਾਂ ਨੂੰ ਤੇ ਤਾਂ ਕਰਕੇ।
ਚਲੋ ਕੋਈ ਗੱਲ ਨਹੀਂ। ਸੋ ਦੋਸਤੋ ਬਿਨ ਬੱਚੇ ਤੋਂ ਆ, ਇਸੇ ਤਰ੍ਹਾਂ ਤੁਸੀਂ ਚੁਬਾਈ ਇਹਦੀ ਕਰ ਲਓਗੇ।
ਹਾਂ,
ਠੰਡੀ ਧੀਰੀ ਆ।
ਲੋਕੀ ਬੱਚੇ ਕਿਹੜੇ ਸੰਭਾਲਦੇ ਅੱਜ ਕੱਲ੍ਹ ਸਿਆਲ 'ਚ।
ਆ ਬਿਲਕੁਲ ਜੀ, ਬੱਚਾ ਜਿਹੜਾ ਨਾਲ ਵੀ ਚਲਾ ਜਾਵੇ।
ਠੰਡੀ ਧੀਰੀ ਬਹੁਤ ਹੈ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਹੂੰ, ਠੀਕ ਆ ਜੀ, ਬੱਤੀ ਹਜ਼ਾਰ ਦੀ।
ਬੱਤੀ 'ਚ ਹੋ ਜੂ ਮਾਨਤਾਨ ਥੋੜ੍ਹਾ ਬਹੁਤਾ।
ਲਓ ਜੀ, ਬੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਤੁਹਾਨੂੰ ਪਤਾ ਚੌਦਾਂ ਲੀਟਰ ਵਾਲੀ ਬੱਤੀ ਹਜ਼ਾਰ ਜਾਇਜ਼ ਹੀ ਮੁੱਲ।
ਹੂੰ, ਬਿਲਕੁਲ।
ਚੋ ਕੇ ਫੇਰ ਇੰਨੇ ਦੀ ਵਿਕ ਜਾਣੀ ਤੀਹ ਦੀ ਤੇ।
ਆਹ ਬਿਲਕੁਲ ਜੀ ਬਿਲਕੁਲ, ਜਿਹਨੇ ਇੰਨਾ ਦੁੱਧ ਚੋ ਕੇ ਜਾਣਾ ਚਲੋ ਸਹੀ ਆ, ਬਾਕੀ ਤਾਜ਼ੀਆਂ ਵਿੱਚ ਆ।
ਹਾਂਜੀ
ਤੇ ਦਿਨ ਵੀ ਤੁਸੀਂ ਥੋੜ੍ਹੇ ਦੱਸਿਆ ਵੀ ਬਾਰਾਂ ਚੌਦਾਂ ਦਿਨ ਹੀ ਹੋਏ ਸੂਈ ਨੂੰ। ਲਓ ਜੀ, ਅਗਲੇ ਬੰਨੇ ਆ ਗਈ ਬੈਡ ਆਪਣੇ ਕੋਲ।
ਹਾਂਜੀ।
ਤੇ ਪ੍ਰਭ ਇਹਦਾ ਸੂਆ ਕਿੰਨਵਾਂ, ਕੀ ਡਿਟੇਲ ਇਹਦੀ?
ਆਹ ਦੂਜੇ ਸੂਏ ਲਈ ਗਾਂ ਗੱਭਣ ਵਾ।
ਗੱਭਣ, ਤੋਕੜ ਗੱਭਣ ਜੀ ਆ ਗਈ ਫਿਰ।
ਹਾਂਜੀ। ਤੋਕੜ ਗੱਭਣ। ਇਹਨੂੰ ਗੱਭਣ ਇਹਨੂੰ ਆ ਪੰਜ ਤਰੀਕ ਨੂੰ ਸਤਵਾਂ ਮਹੀਨਾ ਲੱਗ ਜਾਣਾ।
ਅੱਛਾ, ਗੱਭਣ ਕਿੰਨੇ ਕੁ ਟਾਈਮ ਦੀ ਆ? ਪੰਜ ਜਨਵਰੀ ਨੂੰ, ਨਵੇਂ ਸਾਲ ਤੇ।
ਹਾਂਜੀ ਹਾਂਜੀ, ਸਤਵਾਂ ਮਹੀਨਾ ਲੱਗ ਜਾਣਾ ਵਾ।
ਹਾਂ ਹਾਂ,
ਤੇ ਇਸ ਟਾਈਮ ਦੁੱਧ ਹੋਊ ਪੰਜ ਕਿਲੋ, ਚਾਰ ਦੀ ਗਰੰਟੀ ਆ।
ਪੰਜ ਇੱਕ ਟਾਈਮ ਹੀ ਚੋਣੀ ਪੈਂਦੀ ਆ।
ਨਹੀਂ, ਭਾਵੇਂ ਦੋਵੇਂ ਟਾਈਮ ਚਲੋ, ਜਿਵੇਂ ਭਾਵੇਂ ਆਹ ਦੂਜੀ ਆ ਬੱਕਰੀ, ਜਦੋਂ ਪ੍ਰਾਹੁਣਾ ਆਇਆ ਤੇ ਚੋ ਕੇ ਚਾਹ 'ਚ ਭਾਵੇਂ।
ਅੱਛਾ ਅੱਛਾ ਜੀ, ਫਰਿੱਜ ਹੈ।
ਹਾਂਜੀ ਹਾਂ
ਲੈ ਤੇ ਜਿੱਦਾਂ ਮਰਜ਼ੀ ਵੀਰਾਂ ਦਾ ਵੀ ਪ੍ਰਾਹੁਣਾ ਧਰਾਉਣਾ ਜਦੋਂ ਵੀ ਆਇਆ ਦੋਸਤੋ ਉਦੋਂ ਹੀ ਚੁਆਈ ਕਰ ਲਓ। ਤੇ ਪੰਜ ਕਿਲੋ।
ਹਾਂ, ਦਸ ਪੰਦਰਾਂ ਦਿਨ ਚੋਲ, ਦਸ ਪੰਦਰਾਂ ਦਿਨ ਚੋ ਕੇ ਮੁੜ ਕੇ ਛੱਡ ਦੇ ਤੇ ਵੈੜ ਤੇ ਹੈਗੀ ਪੰਤਾਲੀ ਛਿਆਲੀ ਹਜ਼ਾਰ ਦੀ ਤਿਆਰ ਹੋਈ।
ਹੂੰ ਹੂੰ, ਹਾਂ ਹਾਂ ਬਿਲਕੁਲ।
ਹਾਂਜੀ
ਚਲੋ ਨਾਲੇ ਪੰਜ ਕਿਲੋ ਚਾਰ ਕਿਲੋ ਦੁੱਧ ਆ, ਕੋਈ ਦੋ ਚਾਰ ਦਿਨ ਕੋਈ ਦਸ ਦਿਨ ਵੀਰ ਪੀ ਸਕਦਾ।
ਹਾਂਜੀ ਹਾਂਜੀ। ਆਪ ਦੇ ਜੋ ਆਪ ਜੋ ਆਪ ਖਾਣਾ ਉਹਨਾਂ ਖਰਚਾ ਕੱਢੀ ਜਾਊਗੀ।
ਬਿਲਕੁਲ, ਕੋਈ ਦੋ ਕੋਈ ਦਸ ਪੰਦਰਾਂ ਦਿਨ ਚਲੋ ਬਾਕੀ।
ਹਾਂਜੀ। ਜਿਹੜਾ ਵੱਡੀ ਵੈੜ ਨਹੀਂ ਲੈ ਸਕਦਾ ਉਹਨੂੰ ਸਹੀ ਹੈ ਇੰਨੇ ਕੁ ਮੁੱਲ ਦੀ, ਨਾਲੇ ਚੀਜ਼।
ਹਾਂ, ਸੋ ਇੱਥੇ ਕਣ ਕੇ ਚਲੋ ਡਰਾਈ ਵੀ ਕਰਨਾ ਪੈਂਦਾ ਪਸ਼ੂ ਤੇ।
ਹਾਂ, ਡੇਢ ਕੁ ਮਹੀਨਾ ਤੁਹਾਨੂੰ ਬੜਾ ਲੱਗ ਕਰਨਾ ਹੀ ਪੈਂਦਾ।
ਹਾਂਜੀ, ਆਹ ਦੇਖੋ ਜੀ, ਠੀਕ ਆ। ਸੋ ਕੱਦ ਕੁੱਦ ਜਿਹੜਾ ਦੋਸਤੋ ਇਸ ਵੈੜ ਦਾ ਵੀ ਵੱਡਾ ਕੱਦ ਆ। ਦੂਜੇ ਸੂਬੇ ਲਈ ਅੱਗੇ ਗੱਭਣ ਦੱਸ ਰਿਹਾ ਵੀਰ। ਪੰਜ ਜਨਵਰੀ ਨੂੰ ਜਿਹੜੇ ਆ ਦਿਨ ਸੱਤ ਮਹੀਨੇ ਪੂਰੇ ਜਿਹੜੇ ਕੰਪਲੀਟ ਹੋ ਜਾਣੇ ਆ। ਅੱਗੇ ਤਕਰੀਬਨ ਕੋਈ ਦੋ ਕੁ ਮੰਥ ਦਾ ਟਾਈਮ ਬਚਣਾ ਦੋਸਤੋ। ਦੋ ਕੁ ਮੰਥ ਤੁਸੀਂ ਡਰਾਈ ਬਿਲਕੁਲ ਵੀ ਕਰ ਦਿਓਗੇ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ, ਪਸ਼ੂ ਫਿਰ ਜਿਹੜਾ ਨਵੇਂ ਦੁੱਧ ਲਈ ਜਿਹੜਾ ਦੋਸਤੋ ਤਿਆਰ ਹੋਣਾ ਹੁੰਦਾ।
ਦੁੱਧ ਬਹੁਤ ਦਊਗਾ। ਇੰਨੀ ਕੀ ਜਿਹੜੀ ਰੁੱਤ ਸੂਣੀ ਨਾ ਜਾ ਕੇ, ਤੁਹਾਨੂੰ ਪਤਾ ਗਰਮੀ ਦਾ ਮਾਲ ਵਾ।
ਆ ਹੂੰ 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 ਤਾਂ ਸਾਰਾ ਗਰਮੀ ਅ, ਪ- ਪੂਰੀ ਗਰਮੀ ਦੇ ਵਿੱਚ ਨੇ ਪੂਰਾ ਅ, ਗਰਮੀ ਭਰ ਦੁੱਧ ਪਿਆਉਣਾ।
ਹਾਂਜੀ, ਨਾ ਘਰਕਣਾ ਨਾ ਕੋਹ।
ਹੂੰ ਹੂੰ ਹੂੰ
ਆਹ ਕਿਹੜੀ ਐਚ ਐਫ ਕੀ ਗਾਂ ਗਰਮੀ 'ਚ ਵਿਕਣੀ ਨਹੀਂ।
ਹਾਂ ਬਿਲਕੁਲ। ਲਓ ਵੀ ਦੋਸਤੋ, ਇਹ ਵੈੜ ਆ, ਤੋਕੜ ਤੇ ਗੱਬਣ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਗੱਬਣ ਵਧੇਰੇ ਮੰਥ ਦੀ ਆ। ਤੋਕੜ ਦੇ ਵਿੱਚ ਜੇਕਰ ਦੁੱਧ ਦੇਖੀਏ, ਬੇਸ਼ੱਕ ਦੋਸਤੋ ਛੱਡਣ ਦੇ ਲਾਇਕ ਹੀ ਆ, ਕੋਈ ਦਸ ਪੰਦਰਾਂ ਦਿਨ ਦੁੱਧ ਵੀ ਤੁਸੀਂ ਜੇਕਰ ਪੀਣਾ ਚਾਹੋ ਤਾਂ ਦੁੱਧ ਵੀ ਪੀ ਸਕਦੇ ਜੇ, ਅਦਰਵਾਈਜ਼ ਡਰਾਈ ਵੀ ਕਰਦੇ ਹੋਗੇ ਤਾਂ ਦੋ ਕੁ ਮਹੀਨੇ ਬਸ ਬਸ ਅੱਗੇ ਸਮਾਂ ਪੀਰੀਅਡ ਜਿਹੜਾ ਇਹਦਾ ਰਹਿ ਗਿਆ ਸੂਣ ਦੇ ਵਿੱਚ, ਠੀਕ ਆ।
ਆਹੋ, ਪੰਦਰਾਂ ਵੀਹ ਦਿਨ ਚੋ ਲੈਣ,
ਹਾਂ, ਤੇ ਬਾਕੀ ਚਾਰੇ ਥਣ ਵਰਦੇ ਵਰਦੇ ਚੰਗੇ।
ਐ ਪੂਰੇ ਓਕੇ, ਉਹ ਗਰੰਟੀ ਵਾ ਆਪਣੀ, ਧਾਰ ਨਾ ਧਾਰ ਮੇਲੇ।
ਠੀਕ ਆ ਜੀ, ਠੀਕ ਆ। ਤੇ ਭਰਾ ਇਹਦਾ ਫਿਰ ਲੈਣੇ ਦੇਣੇ ਕੀ ਕਰ ਦਾਂਗੇ?
ਹਾਂਜੀ, ਵੈੜ ਮੁੱਲ ਜੋ ਮਰਜ਼ੀ ਕਰੀ ਜੀ, ਤੀਹ, ਸਤਾਈ, ਅਠਾਈ, ਪੰਜੀ ਚ ਮਾਨਤਾਨ ਹੋ ਜੂ।
ਆਹ ਪੱਚੀ ਹਜ਼ਾਰ ਚੋਂ ਤੇਈ ਹਜ਼ਾਰ ਦੀ, ਫਿਰ ਉਹੀ ਗੱਲ ਬਣ ਜਾਣੀ ਵੀ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਤੇਈ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਜਿਹੜਾ ਰਹਿ ਗਿਆ ਰਹਿ ਗਿਆ।
ਅੱਛਾ,
ਤੁਹਾਨੂੰ ਪਤਾ ਜੇ ਹੋਰ ਤੋਂ ਹੋਵੇ ਬੱਤੀ ਤੇਤੀ ਤੇ ਹੁਣ ਵੀ ਵਿਕਦੀ ਆ, ਥੋੜੀ ਆਪਾਂ ਨੂੰ ਰਿਆਇਤ ਨਾ ਮਿਲੀ ਅੱਗੇ ਸੋਈ ਸਾਂਭ ਕੇ।
ਹਾਂ ਅੱਛਾ, ਅੱਗੋਂ ਆਪਾਂ ਆਪਦੇ ਹੱਥੀਂ ਚੈੱਕ ਕਰਵਾਈਏ ਜਾਂ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਹੈ ਵੀ ਆਪਣੇ ਹੱਥੀਂ?
ਨਹੀਂ ਨਹੀਂ, ਚੈੱਕ ਪਾਸ ਹੋਈ ਆ। ਹਾਂਜੀ ਹਾਂਜੀ, ਆਹ ਤੁਹਾਨੂੰ ਕੋਖੀ ਦੱਸਣ ਦੀ ਹੈ ਗਾਂ ਦੀ।
ਬਿਲਕੁਲ। ਨਹੀਂ ਦਿਸਣ ਤਾਂ ਸਾਰਾ ਕੁਝ ਡਿਆ, ਮੈਂ ਕਿਹਾ ਸਮੇਂ ਦਾ ਪਤਾ ਨਾ, ਸਮਾਂ ਜ਼ਿਆਦਾ ਨਾ ਨਾ ਪਿਆ ਹੋਵੇ।
ਹਾਂਜੀ ਹਾਂਜੀ। ਨਹੀਂ ਨਹੀਂ, ਸਮਾਂ ਇਹੋ ਸੱਤ ਤੇ ਪੰਜ ਤਰੀਕ ਨੂੰ ਸਵਾ ਮਹੀਨਾ ਲੱਗ ਜਾਣਾ।
ਹਾਂ ਹਾਂ ਹਾਂ, ਸਮੇਂ ਜ਼ਿਆਦਾ ਦਾ ਹੀ ਆ ਵੀ ਕਈ ਵਾਰਾਂ ਕਲੀਅਰ ਹੋ ਜੇ ਨਾ।
ਹਾਂ, ਇੰਨਾ ਕੀ ਨੌ ਦਿਨ ਗਾਂ ਉੱਤੇ ਖੜਦੀ ਸੂਣ ਤੇ ਨਾ, ਨੌ ਮਹੀਨੇ ਨੌ ਦਿਨ।
ਹਾਂ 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 ਹਾਂ। ਲਓ ਵੀ ਦੋਸਤੋ, ਬਾਕੀ ਕੋਈ ਵੀ ਰਸਾਈ ਬਿਆਨਾ ਕਰਕੇ ਪਹਿਲਾਂ ਆਪਦਾ ਆਪਦੀ ਤਸੱਲੀ ਆਪ ਵੀ ਤੁਸੀਂ ਆਪਣਾ ਡਾਕਟਰ ਲਿਆ ਕੇ ਕਰ ਲਓ, ਆਪਣੀ ਡਾਕਟਰ ਆਪਣਾ ਡਾਕਟਰ ਲਿਆ ਕੇ ਵੀ ਤੁਸੀਂ ਤਸੱਲੀ ਕਰ ਸਕਦੇ ਜੀ, ਠੀਕ ਆ।
ਗਰੰਟੀ ਤੇ ਵੀ ਲੈ ਜਾਏ, ਕੋਈ ਨਹੀਂ, ਆਪਣੀ ਤਸੱਲੀ ਪੂਰੀ। ਹਾਂਜੀ,
ਕਿਉਂਕਿ ਬਾਅਦ ਵਿੱਚ ਕਿਸੇ ਵੀਰ ਦਾ ਲਾਂਭਾ ਨਾ ਆਵੇ ਵੀ ਜ਼ਿਆਦਾ ਸਮਾਂ ਲੈ ਗਈ, ਵੀ ਦੋ ਮਹੀਨਿਆਂ ਨੂੰ ਸੂਣੀ ਇਹ ਚਾਰ ਲੈ ਗਈ। ਇਸ ਕਰਕੇ ਆਪਣਾ ਡਾਕਟਰ ਨਾਲ ਲਿਆਓ, ਆਪਦੀ ਤਸੱਲੀ ਕਰੋ।
ਤੁਸੀਂ ਸਾਢੇ ਛੇ ਮਹੀਨਿਆਂ ਦੇ ਲਾ ਕੇ ਚਲੋ, ਚਾਰ ਪੰਜ ਦਿਨ ਇੱਧਰ ਵੀ ਉੱਧਰ ਵੀ ਹੋ ਸਕਦੇ।
ਹਾਂ, ਆਹ ਕਰੋ ਚੈੱਕ ਜੀ, ਠੀਕ ਆ।
ਹਾਂਜੀ, ਐ ਪੂਰੇ
ਥਣ ਥੁਣ ਚਾਰੇ ਵਰਦੇ ਆ, ਜਿਹੜੇ ਭਰਾ ਨੇ ਖਰੀਦਣੀ ਆਪਦੀ ਭਰਾ ਕੇ ਤਸੱਲੀ ਕਰ ਲਿਓ। ਤੇ ਵੈੜ ਬਿਲਕੁਲ ਪੜਤਾ ਜਿਹੜਾ ਜਾਇਜ਼ ਆ ਬਾਈ ਹਜ਼ਾਰ ਹੈ ਤੇ ਬਾਈ ਹਜ਼ਾਰ ਦੀ, ਠੀਕ ਹੈ ਭਰਾ।
ਬਾਈ ਦੀ ਦੇ ਦਾਂ, ਤੇਈ ਬਾਈ ਦੀ ਦੇ ਦਾਂ। ਹਾਂਜੀ,
ਅਗਲੀ ਭਰਾ ਜਿਹੜੀ ਆਹ ਵੈੜ
ਆਹ ਵੈੜ ਮੂੰਹੋਂ ਚਾਰ ਦੰਦ।
ਵੱਛੀ, ਇਹ ਵੀ ਕਮਾਲ ਦੀ ਲੱਗੀ ਰਹੀ ਹੈ, ਵੱਡੀ ਹੈ ਕੱਦ ਕੱਦ ਦੀ, ਕੱਦ ਕਾਠ ਬਹੁਤ ਉੱਚਾ ਦੋਸਤੋ।
ਹਾਂਜੀ, ਵੱਡੀ ਪੂਰੀ। ਆਹ ਵੇਖੋ ਫੇਸ ਕੁਆਲਿਟੀ ਵੱਛੀ ਦੀ,
ਬਲੈਕ ਰੰਗ, ਇੱਕ ਰੰਗ ਬਿਲਕੁਲ ਬਲੈਕ, ਤੇ ਨਸਲ ਬਰੀਡ ਦੇ ਵਿੱਚ ਤੁਸੀਂ ਵੇਖੋ ਦੋਸਤੋ ਐਚ ਐਫ ਦੇ ਵਿੱਚ ਆ, ਠੀਕ ਆ ਜੀ।
ਕੱਦ ਐ ਪੂਰੀ ਮੋਢੇ ਨਾਲ ਖਹਿੰਦੀ ਹੈ।
ਐਚ ਐਫ ਬਰੀਡ ਦੇ ਵਿੱਚ ਆ ਵੀ ਫੁੱਲ ਵੱਡੀ ਹਾਈਟ, ਸੋ ਫੁੱਲ ਵੱਡਾ ਕੱਦ ਆ, ਪੁੜੇ ਪੜੇ ਜਿਹੜੇ ਪਿੱਠ ਪੁੜੇ ਤੋਂ ਵੇਖੋ ਦੋਸਤੋ ਪੂਰਾ ਉੱਚਾ ਕੱਦ ਆ।
ਹਾਂਜੀ,
ਤੇ ਇਹਦੀ ਡਿਟੇਲ ਕੀ ਹੈ ਪ੍ਰਭ? ਸੂਆ ਪਹਿਲਾਂ ਨਹੀਂ ਹੁਣ ਚੱਲਦੀ ਪਈ ਆ।
ਪਹਿਲਣ ਮੂੰਹੋਂ ਚਾਰ ਦੰਦ ਵਾ ਤੇ ਇਹਨੂੰ ਢਾਈ ਮਹੀਨੇ ਹੋ ਗਏ ਸੂਈ ਨੂੰ, ਤੇ ਗਾੜੀ ਪੈਂਤੀ ਦਿਨ ਬਣੀ ਨੂੰ ਵੀ ਹੋ ਗਏ ਆ।
ਹਾਂ, ਆ ਢਾਈ ਮਹੀਨੇ ਸੂਈ ਨੂੰ।
ਹਾਂ, ਤੇ ਪੈਂਤੀ ਦਿਨ ਬਣੀ ਨੂੰ ਹੋ ਗਏ ਆ।
ਅੱਛਾ ਜੀ, ਅੱਛਾ
ਹਾਂਜੀ ਹਾਂਜੀ, ਤੇ ਆਹ ਸਾਂ ਉਹੋ ਜਿਹੇ ਘਰੋਂ ਆਈ ਆ, ਉਹ ਨਾ ਪਾਉਂਦੇ ਸੀ ਇਸ ਤਰ੍ਹਾਂ ਹੀ ਪੱਠੇ ਪੁੱਠੇ ਤੇ ਵੰਡ ਵੁੰਡ ਨਹੀਂ ਪਾਉਂਦੇ ਸੀ।
ਅੱਛਾ, ਮਤਲਬ ਢਾਈ ਕੁ ਮਹੀਨੇ ਸੂਈ ਨੂੰ ਹੋਏ ਆ ਤਾਂ ਪੈਂਤੀ ਦਿਨ ਬਣ ਗਈ, ਮਗਰੇ ਬਣ ਗਈ ਮਹੀਨਾ ਕੁ।
ਹਾਂ, ਮਗਰੇ ਬਣ ਗਈ, ਮਗਰੇ ਹੀ।
ਅੱਛਾ ਜੀ, ਮ ਅੱਛਾ ਜੀ।
ਹਾਂਜੀ, ਪੈਂਤੀਆਂ ਦਿਨਾਂ ਦੀ ਬਣੀ ਆ ਤੇ ਹਜੇ ਚੈੱਕ ਪਾਸ ਨਹੀਂ ਹੋਈ।
ਹੂੰ, ਮਤਲਬ ਕਿ ਸਵਾ ਡੇਢ ਕੁ ਮਹੀਨੇ ਦੇ ਲਾਗੇ ਤੱਕ ਜਿਹੜੀ ਬਣ ਵੀ ਗਈ ਸੀਗੀ।
ਹਾਂਜੀ, ਹਾਂਜੀ ਹਾਂਜੀ, ਤੁਹਾਨੂੰ ਪਤਾ ਇਹ ਸੂਗੇ ਦੇ ਡੰਗਰ ਬਾਈ ਤੇਈ ਨਹੀਂ ਬੋਲ ਪੈਂਦਾ।
ਅੱਛਾ, ਦੁੱਧ ਹੁਣ ਕਿੰਨਾ ਚੋ ਰਹੇ ਇਹਦੇ ਥੱਲੇ?
ਹੁਣ ਇਸ ਟਾਈਮ ਨੌ ਕਿਲੋ ਹੋਊਗਾ, ਅੱਠ ਕਿਲੋ ਦੀ ਗਾਰੰਟੀ ਆ।
ਅੱਠ ਨੌ ਅੱਠ ਕਿਲੋ।
ਹਾਂ, ਅੱਜ ਤੜਕੇ ਆਈ ਆ, ਥੋੜੀ ਕੁ ਲੇਟ ਚੋਈ ਆ।
ਅੱਛਾ ਅੱਛਾ, ਦੁੱਧ ਪੱਕਾ ਹੈਗਾ ਹਾਜ਼ਰ?
ਤੁਹਾਨੂੰ ਪੱਕਾ ਪੱਕਾ ਦੋ ਟਾਈਮ ਚੋ ਕੇ ਖੜੇ, ਬਾਲਟੀ ਇੱਥੇ ਦੇਣਾ, ਦੋ ਟਾਈਮ ਚੋ ਲਿਓ ਆਪਦੀ।
ਲਓ ਵੀ ਦੋਸਤੋ, ਕੱਦ ਬੁੱਤ ਪੂਰਾ ਵੱਡਾ, ਤੁਹਾਨੂੰ ਬਾਹਰ ਖੋਲ ਕੇ ਤੋੜ ਕੇ ਦਿਖਾਉਣੇ ਆ, ਬਥੇਰੇ ਸਮਝ ਆ ਜਾਊਗੀ। ਅੱਗੇ ਦੋਸਤੋ ਪੈਂਤੀ ਦਿਨਾਂ ਦੀ ਜਿਹੜੀ ਬਣੀ ਆ, ਨਸਲ ਬਰੀਡ ਦੇ ਵਿੱਚ ਤੁਸੀਂ ਦੇਖ ਕੇ ਚੈੱਕ ਕਰੋ, ਬਹੁਤ ਸੋਹਣੀ ਵੱਛੀ ਆ, ਮੂੰਹ ਛਿੱਗੀ ਤੇ ਸੂਆ ਅੱਗੇ ਦੂਜੇ ਲਈ ਬਣੀ ਆ।
ਮੁੱਲ ਵੀ ਨਿਗਾਹ ਜਿਹਾ ਕਰ ਦੇਣਾ। ਆਹ ਵੇਖੋ ਫੇਸ ਕੁਆਲਿਟੀ
ਪਹਿਲਾ ਸੂਆ ਹੁਣ ਚੱਲਦੀ ਪਈ ਆ। ਪਹਿਲੇ ਸੂਬੇ ਦੇ ਦੌਰਾਨ ਹੁਣ ਜਿਹੜਾ ਅੱਠ ਨੌ ਨੌ ਅੱਠ ਦੁੱਧ ਜਿਹੜਾ ਬਿਲਕੁਲ ਇਹਦੇ ਕੋਲ ਹਾਜ਼ਰ ਆ। ਸੋ ਬਿਲਕੁਲ ਜੰਮੀ ਪਲੀ ਪੂਰੀ ਆ, ਵਜਨ ਵੀ ਚੰਗਾ ਦੋਸਤੋ, ਜਿੰਨੇ ਵੀ ਆ ਰਾਜੀ ਆ, ਕੋਈ ਲਿਸੇ ਲਸੇਰੇਪਣ ਦੇ ਵਿੱਚ ਨਹੀਂ, ਇੱਕੋ ਜਿਹਾ ਬਿਲਕੁਲ ਪਿੱਠ ਪੁੜੇ ਤੋਂ ਇੱਕ ਸਾਰ।
ਆ ਨਾ, ਘਾਹ ਤੇ ਪਲੀ ਆ, ਇੱਕ ਹਿਸਾਬ ਦੀ ਵੰਡ ਨਹੀਂ ਦਿਖਾਇਆ ਇਹਨੂੰ।
ਹੂੰ ਅੱਛਾ
ਹਾਂ, ਘਾਹ ਤੇ ਪਲੀ ਜਿਹੜੀ ਪਲੀ ਆ।
ਅੱਛਾ ਜੀ, ਘਾਹ ਤੇ।
ਹਾਂਜੀ ਹਾਂਜੀ, ਘਾਹ ਦੇ ਪੁੱਠੇ ਤੇ।
ਹਾਂ, ਲਓ ਜੀ, ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਆ ਦੋਸਤੋ, ਜਿੰਨਾ ਵੀ ਹੈਗਾ ਕਰਮ ਵਾਲੀ ਦੇ।
ਠੰਡੀ ਤੇ ਬਹੁਤ ਵੰਗਾ ਪਾ ਕੇ ਜਿਵੇਂ ਮਰਜ਼ੀ ਹੋ।
ਅੱਛਾ, ਮਾਰਨਿੰਗ ਚਵਾਈ ਸਾਰੇ ਪਸ਼ੂਆਂ ਦੀ ਤੁਸੀਂ ਦੱਸਤਾ ਸੀ ਵੀ ਕਰ ਲਈ ਆ।
ਹਾਂਜੀ, ਤੁਹਾਨੂੰ ਪਤਾ ਵੀਡੀਓ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ।
ਆ ਕਿੰਨੇ ਕ ਟਾਈਮ ਦੀ ਵੈਸੇ ਮਾਰਨਿੰਗ ਚਵਾਈ ਹੋਈ ਇਹਦੀ?
ਇਹਦੀ ਚਵਾਈ ਹੋਈ ਜੋ ਸਾਢੇ ਸੱਤ ਪੌਣੇ ਅੱਠ ਵਜੇ ਦੀ।
ਆ ਲੇਟ ਹੀ ਕੀਤੀ ਫਿਰ।
ਹਾਂਜੀ, ਤੇ ਇਹਦੀ ਹੋਈ ਆ ਆਪਣੀ ਸਾਢੇ ਛੇ ਵਜੇ ਦੀ।
ਠੀਕ ਆ।
ਹਾਂਜੀ,
ਲਓ ਜੀ, ਸਾਢੇ ਸੱਤ, ਸਾਢੇ ਛੇ, ਸਾਢੇ ਸੱਤ ਇੱਥੇ ਕਿ ਜਿਹੜੀਆਂ ਚਵਾਈਆਂ ਦੋਸਤੋ ਹੋਈਆਂ ਨੇ।
ਆਹ ਜੋੜੀ ਇਕੱਠੀ ਆਈ ਹੈ ਜਿਹੜੀ ਗੱਬਣ ਤੇ ਆ ਤੋਕੜ ਨਾ, ਆਹ ਦੋਵੇਂ ਇਕੱਠੀਆਂ ਆਈਆਂ ਅੱਜ ਤੜਕੇ।
ਹਾਂਜੀ, ਹੁਣ ਆਪਣਾ ਜਿਹੜਾ ਦੋਸਤੋ ਵੀਡੀਓ ਬਣਾਉਣ ਦਾ ਸਮਾਂ ਦਸ ਕੁ ਵਜੇ ਦੇ ਨੀਅਰ ਅਰਾਊਂਡ ਆ। ਅੱਗੇ ਕੋਈ ਵੀਰ ਸੌਦਾ ਕਰਦਾ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਸ਼ੰਕਾ ਨਾ ਰਵੇ।
ਹਾਂਜੀ,
ਹਰ ਵਾਰ ਆਪਾਂ ਕਹਿੰਦੇ ਆ। ਬਾਕੀ ਵੱਛੀ ਬਹੁਤ ਪਿਆਰੀ ਆ, ਜਿਹੜਾ ਵੀਰ ਲੈ ਜਾਊਗਾ ਦੋਸਤੋ ਅੱਗੇ ਵਾਧੇ ਬੰਦੀ ਵੀ ਹੈਗੀ ਆ।
ਆਹ ਵੇਖੋ ਦੁੱਧ ਵੀ ਜੇ ਸਾਹ ਮੈਂ ਵੰਡ ਚੰਗਾ ਪੈ ਜੇ ਨਾ ਇਹਨੂੰ ਕਰ ਗਿਲ ਜਿਵੇਂ, ਦੁੱਧ ਵੀ ਬਾਰਾਂ ਤੇਰਾਂ ਕਿਲੋ ਦੀ ਮਾਲਕਣ ਹੋ ਜਾਊਗੀ।
ਠੀਕ ਆ। ਹੂੰ ਚਲੋ ਤੁਹਾਡੇ ਕੋਲ ਤਾਂ ਅੱਜ ਭਲਕ ਪਸ਼ੂ ਆਇਆ, ਅੱਗੇ ਜਿਹੜਾ ਕੋਈ ਟਿਕਾ ਕੇ ਸੇਵਾ ਕਰੂਗਾ ਤੇ
ਹਾਂਜੀ ਹਾਂਜੀ ਹਾਂਜੀ, ਜੇ ਇੱਥੇ ਦੋ ਦਿਨ ਟੇਕੀ ਫਿਰ ਦਸ ਕਿਲੋ ਬਾਹਰ ਚਵਾ ਦਾਂਗੇ।
ਠੀਕ। ਹੁਣ ਆਪਾਂ ਅੱਠ ਕਿਲੋ ਦੀ ਤਸੱਲੀ ਤੇ ਭੇਜਾਂਗੇ।
ਅੱਠ ਕਿਲੋ ਦੀ ਗਾਰੰਟੀ, ਗਾਰੰਟੀ ਗਾਰੰਟੀ ਪੂਰੀ।
ਤੇ ਪ੍ਰਭ ਇਸ ਵੱਛੀ ਦਾ ਕੀ ਮੁੱਲ ਕਰਾਂਗੇ ਬੈਠ ਦਾ?
ਮੈਂ ਇਹਨਾਂ ਨਾਲ ਸੱਠ ਹੀ ਕਰ ਲਈ ਜਿੱਡੀ ਪੱਛੀ
ਨਹੀਂ ਚਲੋ ਆਪਾਂ ਸੱਠ ਨਹੀਂ ਨਾ ਕਰਨਾ ਹੈਗਾ।
ਗਾਂ ਹੈਗੀ ਸੱਠ ਦੀ ਆ, ਜੇ ਗੱਭਣ ਨਿਕਲ ਆਈ ਮੁੱਲ ਹੋਰ ਹੋਊਗਾ।
ਹਾਂ ਹਾਂ, ਚਲੋ ਉਹ ਤਾਂ ਫਿਰ ਸਾਰੇ ਵੀਰਾਂ ਨੂੰ ਪਤਾ ਹੀ ਆ।
ਕਿ ਦਸਾਂ ਦਿਨਾਂ ਨੂੰ ਚੈੱਕ ਹੋ ਗਈ। ਹਾਂਜੀ
ਚਲੋ ਪੈਂਤੀ ਦਿਨ ਅਜੇ, ਚਲੋ ਡੇਢ ਕੁ ਮਹੀਨਾ ਫਿਰ ਪਿਆ ਤੇ ਕੋਈ ਚੈੱਕ ਪਾਸ ਚ ਆ ਜਾਊਗੀ ਬਾਅਦ ਵਿੱਚ।
ਹਾਂਜੀ, ਤੇ ਜੇ ਹੁਣ ਦੇ ਦਈਏ ਆਪਾਂ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ।
ਹਾਂਜੀ, ਤੇ ਹੋਰ ਕਰਦੇ ਮਾਨਤਾਨ ਪੂਰੇ ਸਤਾਰਾਂ ਦੀ, ਪੂਰੇ ਸਤਾਰਾਂ ਦੀ ਦੇ ਦਾਂਗੇ।
ਹੂੰ ਹੋਰ ਕਰਦੇ ਫਿਰ, ਮੈਂ ਨਾ ਵੀ ਨਵਾਂ ਸਾਲ ਹੈ ਵੀ ਹੈ ਨਾ। ਸਤਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਸਤਾਰਾਂ ਹਜ਼ਾਰ ਦੀ ਕੋਈ ਔਂਸਰ ਵੱਛੀ ਨਹੀਂ ਐਡੀ ਦਿੰਦਾ।
ਨਹੀਂ ਦਿੰਦਾ, ਛੱਡ ਹੀ ਚੱਲ ਜੀ ਇਹਦੇ ਨਾ।
ਤੇ ਬਾਕੀ ਹਾਂ, ਬਾਕੀ ਕਰਮਾਂ ਵਾਲੀ ਥੱਲੇ ਦੁੱਧ ਵੀ ਭਰਾ ਦੱਸਣ ਡਿਆ, ਕੋਈ ਸੱਠ ਹਜ਼ਾਰ ਰੁਪਈਆ ਪੈਂਹਠ ਹਜ਼ਾਰ ਰੁਪਈਆ ਲਾਈਏ ਤੇ ਮੱਝ ਦੁੱਧ ਦਿੰਦੀ ਆ ਕੋਈ ਅੱਠ ਕਿਲੋ, ਤੇ ਬਾਕੀ ਤੁਹਾਨੂੰ ਸਤਾਰਾਂ ਹਜ਼ਾਰ ਦੇ ਵਿੱਚ ਕੋਈ ਅੱਠ ਕਿਲੋ।
ਆਹ ਵੇਖੋ ਗਾੜੀ ਵੀ ਆ, ਫੈਨ ਵੀ ਇਹਦੀ ਛੇ ਦਿਨੇ ਚ ਕਰਾਈ ਜੋ ਇਹਦੀ ਕੱਲੀ ਦੀ, ਤੇ ਛੇ ਜ਼ੀਰੋ ਇੱਥੇ ਆਈ ਫੈਂਡ ਇਹਦੀ।
ਅੱਛਾ ਹਾਂ, ਅੱਛਾ ਪ੍ਰਭ, ਹੁਣ ਮੰਨ ਲਾ ਚੋਈ ਚਵਾਈ ਆ, ਬਖਾਲਾ ਘੱਟ ਸ਼ੋਅ ਕਰਦਾ ਪਿਆ ਸ਼ਾਮ ਨੂੰ।
ਹਾਂਜੀ ਹਾਂਜੀ, ਐ ਪੂਰੀ ਖਿੜ ਜਾਂਦੀ ਹੈ। ਹਾਂਜੀ ਹਾਂਜੀ, ਪੂਰੀ ਖਿੜ, ਆਪਾਂ ਦੋ ਟਾਈਮ ਚੋਈ, ਭਾਵੇਂ ਅੱਜ ਹੀ ਗਾਰੰਟੀ ਤੇ ਲੈ ਜੇ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਇਹ ਥਣ ਲੇਵਾ ਦੋਸਤੋ, ਬਾਕੀ ਚਵਾਈ ਇਹਦੀ ਹੋਈ ਆ ਮਾਰਨਿੰਗ, ਤੁਹਾਨੂੰ ਮੈਂ ਫੇਰ ਰਿਪੀਟ ਕਰ ਦਿੰਦਾ, ਬਹੁਤੇ ਵੀਰਾਂ ਨੇ ਕਈ ਵਾਰ ਸਵਾਲ ਜਵਾਬ ਕਰਦੇ ਵੀ ਵਿਖਾਲਾ ਨਹੀਂ।
ਹਾਂਜੀ ਹਾਂਜੀ, ਕਿਹਨੇ ਨਾ ਜੰਮੀ ਪਲੀ ਦੁੱਧ ਕਿਤੇ ਇੰਨਾ ਦੇਂਦੀ ਆ ਤੇ ਆ ਨਾ ਆਈ ਘਾਹ ਤੋਂ ਵੰਡ ਨਹੀਂ ਵਿਖਾਇਆ ਇਹਨੂੰ ਜੋ।
ਹਾਂ ਨਾ ਨਾ ਨਹੀਂ ਚੰਗੀ ਆ, ਜਿਹੋ ਜੀ ਨਸਲ ਬਰੀਡ ਹੈ ਨਾ ਇਹ ਕਰਮਾਂ ਵਾਲੀ, ਜੇ ਅੱਜ ਪੂਰੀ ਤਿਆਰੀ ਤੇ ਹੋਵੇ ਤਾਂ ਆਪਾਂ ਨੂੰ ਪਤਾ ਵੀ ਕਿੱਥੇ।
ਹਾਂ ਹਾਂ, ਇਸ ਤਰ੍ਹਾਂ ਹੀ ਉਹ ਬੰਦਾ ਫੈਕਟਰੀ ਫੂਕਟਰੀ ਜਾਂਦੇ ਨੇ, ਇਸ ਤਰ੍ਹਾਂ ਬੰਨ ਦਿੰਦਾ ਸੀ। ਆ ਹੈਗੀ ਪਾਰੋਂ ਲਿਆਂਦੇ ਆ ਜੋੜਾ ਹੀ।
ਹਾਂ ਹਾਂ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਪਸ਼ੂ ਆ ਚਾਰ ਨਗ, ਚਾਰੇ ਨਗ ਜਿਹੜੇ ਆ ਤੁਹਾਡੇ ਨਾਲ ਡਿਟੇਲ ਸਾਂਝੀ ਕਰਤੀ ਆ। ਰੇਟ ਪੜਤਾ ਜਿੱਦਾਂ ਤੁਹਾਨੂੰ ਕਿਹਾ ਗਿਆ ਸੀਗਾ ਚਾਲੀ ਹਜ਼ਾਰ ਦੇ ਬਿਲਕੁਲ ਅੰਡਰ ਹੀ ਆ, ਚਾਲੀ ਹਜ਼ਾਰ ਦੇ ਬਿਲਕੁਲ ਹੇਠਾਂ ਹੀ ਜਿਹੜੇ ਸਾਰੇ ਪਸ਼ੂ ਆ। ਸੋ ਜਿਹੜਾ ਐਨੀਮਲ ਪਸੰਦ।
ਜੇ ਉਹ ਇੱਕ ਹੋਰ ਲਾ ਦੇਣੇ ਆਫਰ, ਜੇ ਉਹ ਜੋੜਾ ਹੀ ਖੜੂ ਕੋਈ ਤੇ ਚਾਲੀ ਹਜ਼ਾਰ ਚ ਦੋ ਹਜ਼ਾਰ ਛੱਡਦਾ, ਅਠੱਤੀ ਹਜ਼ਾਰ ਦਾ।
ਹਾਂ ਹਾਂਜੀ ਹਾਂ, ਮਤਲਬ ਕਿਵੇਂ?
ਆਹ ਪਰਲਾ ਜੋੜਾ ਹੀ ਗੱਬਣ ਤੋਕੜ ਦੇ ਨਾਲ ਉਹ
ਆਹੋ, ਆਪਾਂ ਜਿਹੜੀ ਕਿੰਨੇ ਕਿੰਨੇ ਦਾ ਦੱਸੀ ਸੀ, ਇੱਕ ਤਾਂ ਸਤਾਰਾਂ ਹਜ਼ਾਰ ਦੀ ਹੋ ਗਈ।
ਇੱਕ ਬਾਈ ਦੀ ਦੱਸੀ ਤੇ ਉਨਤਾਲੀ ਬਣਦਾ ਯਾਰ, ਹੋਰ ਮਾਨਤਾਨ ਕਰਦਾ ਅਠੱਤੀ ਤੇ ਦੇ ਦਾਂਗੇ, ਉਹ ਚੋਂ ਵੀ ਛੋਟ ਛਾੜ ਹੋ ਜਾਊ।
ਹਾਂ ਅੱਛਾ, ਅਠੱਤੀ ਦੇ ਵਿੱਚ। ਲਓ ਜੀ, ਜਿਹੜਾ ਜੋੜਾ ਲੈ ਜਾਊਗਾ ਲਾਸਟ ਵਿੱਚ, ਇੱਕ ਤਾਂ ਗੱਭਣ ਚੈੱਕ ਪਾਸ ਆ, ਇੱਕ ਪੈਂਤੀਆਂ ਦਿਨਾਂ ਦੀ ਚੈੱਕ ਪਾਸ ਚ ਆ ਜਾਊਗੀ ਕੋਈ ਮਹੀਨੇ ਡੇਢ ਦੋ ਮਹੀਨਿਆਂ ਤੱਕ।
ਹਾਂਜੀ
ਜੇਕਰ ਦੋਵੇਂ ਦੋਸਤੋ ਲੈ ਕੇ ਜਾਂਦਾ ਹੈ ਤੇ ਚਾਲੀ ਉਨਤਾਲੀ ਹਜ਼ਾਰ ਬਣਦਾ, ਸਤਾਰਾਂ ਹਜ਼ਾਰ ਤੇ ਇੱਕ ਬਾਈ ਹਜ਼ਾਰ ਦਾ, ਤੇ ਉਨਤਾਲੀ ਹਜ਼ਾਰ ਬਣਦਾ, ਬਾਕੀ ਤੁਹਾਨੂੰ ਇੱਕ ਹਜ਼ਾਰ ਹੋਰ ਮਾਨਤਾਨ ਅਠੱਤੀ ਹਜ਼ਾਰ ਦੇ ਵਿੱਚ ਦੇ ਦਿੱਤੀ ਜਾਊਗੀ।
ਹਾਂਜੀ, ਆਹੋ ਆਏ ਦਾ ਮਾਨਤਾਨ ਕਰਦਾ ਥੋੜਾ ਬਹੁਤਾ ਹੋਰ।
ਠੀਕ ਆ। ਤੇ ਪ੍ਰਭ ਨੰਬਰ ਬੋਲ ਦਈਏ ਵੀਰੇ।
ਫੋਨ ਨੰਬਰ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ, ਤਿਹੱਤਰ ਚਾਰ ਸੱਤਰ ਇਕਹੱਤਰ ਦੋ ਸਤਾਹਠ।
ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਦੋਸਤੋ, ਇਹ ਅੱਜ ਐਨੀਮਲ ਸੀਗੇ ਵੀਰ ਪ੍ਰਭ ਦੇ ਕੋਲ।
ਅੱਜ ਮੇਲਾ ਲੁੱਟਣ ਵਾਲਾ ਹੀ ਆ।
ਠੀਕ ਆ ਜੀ। ਸੋ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਆ ਵੀਰਾਂ ਦਾ ਵੀ, ਛੋਟੇ ਛੋਟੇ ਜਿਹੇ ਰੇਟ ਆ ਤੇ ਨਵੇਂ ਸਾਲ ਦੀਆਂ ਆਫਰਾਂ ਹੀ ਆ। ਜਿਹੜੇ ਵੀਰ ਨੂੰ ਪਸੰਦ ਜਿਹੜਾ ਵੀ ਐਨੀਮਲ ਆਊਗਾ ਘਰ ਆਣ ਕੇ ਤੁਸੀਂ ਤਸੱਲੀ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।